ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਰਾਂ ਸਾਢੇ ਛੇ ਦੇ ਟਰਾਲੇ। ਚਾਰ ਪੰਜ ਪੀਸ ਤਿਆਰ ਹੋਏ ਨੇ ਸਾਰੇ ਆਰਡਰ ਤੇ। ਹੋਰ ਚੌਦਾਂ ਸੱਤ, ਸੋਲਾਂ ਸੱਤ ਹੋਰ ਵੀ ਦਿਖਾਵਾਂਗੇ ਤੁਹਾਨੂੰ। ਆਪਣੇ ਪੇਜ ਨੂੰ ਫੋਲੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। ਆ ਸਭ ਤੋਂ ਪਹਿਲਾਂ ਤੋਂ ਮਾਹਲ ਫਾਰਮ ਬਾਈ ਆਏ ਆ ਲੈਣ। ਆ ਟਰੈਕਟਰ ਖੜਿਆ ਪਟਿਆਲੇ ਕੇ ਨੇੜੇ ਕੇ ਆ ਬਾਈ। ਬਾਰਾਂ ਸਾਢੇ ਛੇ, ਪ੍ਰਾਈਜ਼ ਹੈ ਇਸਕਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ। ਅੱਠ ਇੰਚੀ ਚਾਸੀ ਮੱਛੀ ਹੁੱਕ ਦੇ ਵਿੱਚ। ਇੱਕ ਤਾਂ ਬਾਈ ਨੇ ਅੱਗੇ ਉੱਗਰ ਲਗਵਾਇਆ ਏ ਉਹ ਰਿਪਰ ਵਾਲਾ ਤੇ ਉੱਪਰ ਤਰਪਾਲ ਵਾਲਾ ਪੈਂਪ, ਬਲੈਕ ਜਾਲੀ ਲਗਵਾਈ ਆ ਆਪਣੀ ਪਸੰਦ ਦੀ। ਰਾਇਲ ਬਲੂ ਪੇਂਟ ਹੈ ਫੁੱਲ ਫਿਨਿਸ਼ਿੰਗ ਦੇ ਵਿੱਚ, ਚੈੱਕ ਕਰੋ। ਆ ਦੇਖੋ ਪੇਂਟ ਦੀ ਕੁਆਲਿਟੀ। ਅੱਗੇ ਰੀਲਾਂ ਨੇ ਫੈਂਸੀ ਦਿੱਤੀਆਂ ਹੋਈਆਂ। ਅੱਗੇ ਪੌੜੀ ਦਾ ਡਿਜ਼ਾਈਨ ਚੈੱਕ ਕਰੋ, Deluxe Model, double lock. Side ਦੇ ਵਿੱਚ ਤਾਕੀ ਦਿੱਤੀ ਹੋਈ ਆ ਫੈਂਸੀ, ਥੱਲੇ ਜਿੰਦ ਜਾਨ ਬੇਬੇ ਬਾਪੂ। ਆਟੋ ਲੋਕ ਵਾਲਾ ਟੂਲ ਬਾਕਸ, ਬਾਰ-ਬਾਰ ਨਟ ਖੁੱਲਣ ਭੇੜਨ ਦੀ ਦਿੱਕਤ ਨਹੀਂ ਹੈ ਆ। ਫੁੱਲ ਫਿਨਿਸ਼ਿੰਗ ਦੇ ਵਿੱਚ ਸਾਰੀ ਜਗ੍ਹਾ I S I ਦੀ ਮੋਹਰ ਮਿਲੂਗੀ ਤੁਹਾਨੂੰ ਆਪਣੇ ਲੋਹੇ ਦੇ ਉੱਤੇ, ਪੈਂਪਾਂ ਤੇ, ਐਂਗਲਾਂ ਤੇ। ਸਾਈਡਾਂ ਵਿੱਚ ਸਪੋਰਟਾਂ ਵੀ ਹੁੰਦੀਆਂ ਚਾਰ ਚਾਰ ਚੈਨਰਾਂ ਦੀਆਂ, ਦੋ ਅੱਗੇ ਦੋ ਪਿੱਛੇ ਸਾਰੇ ਟਰਾਲਿਆਂ ਨੂੰ। ਟਰੱਕਾਂ ਵਾਲੀ ਹੱਬ ਆ, ਦਸ ਨਟੀ, ਡਬਲ ਟਾਇਰ ਨੇ, ਨਿਊ ਮਾਡਲ, Deluxe Model. ਕਿਸਾਨ ਕੰਪਨੀ ਦਾ ਰੀਜਨਲ ਵਾਟਰਪ੍ਰੂਫ ਐਕਸਲ ਹੈ। ਪੱਚੀ ਤੋਂ ਤੀਹ ਪੈਸੇ ਟਾਇਰ ਹੁੰਦੇ ਨੇ ਆਪਣੇ। ਤਿੰਨ ਇੰਚੀ ਚੈਨਰ ਹੈ ਹੈਵੀ ਵਾਲੇ। ਆ ਚੈੱਕ ਕਰੋ, I S I ਡਾਲਾ ਉੱਪਰ ਨੀਚੇ ਵਾਲਾ, ਸਿੰਗਲ ਫਾੜ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਸਾਈਡ ਦੇ ਵਿੱਚ ਪੱਤੀਆਂ ਵੀ ਲਵਾਈ ਬਾਈ ਨੇ ਕਿ ਬੀਚ ਮਾ ਰੋਕ ਸਕਾਂ। ਬਹੁਤ ਵਧੀਆ ਤਰੀਕੇ ਨਾਲ ਪੱਤੀਆਂ ਲਾਈਆਂ ਨੇ। ਤੇ ਸਟਿੱਕਰ ਚੈੱਕ ਕਰੋ ਕੁਆਲਿਟੀ, ਵੱਡੇ ਸਾਈਜ਼ ਦੇ ਸਟਿੱਕਰ ਹੁੰਦੇ ਨੇ ਆਪਣੇ ਬਾਈ। ਇੱਥੇ ਲੰਚ ਪਿਨ ਪੜੂਗੀ। ਜਹਾਜ਼ ਦਾ ਫਰਸ਼ ਲੱਗਿਆ ਹੋਇਆ ਇਹਨੂੰ ਪੰਜ ਐਮ ਐਮ ਦਾ। ਪਿੱਛੋਂ ਡਾਲੇ ਦੀ ਲੁੱਕ ਚੈੱਕ ਕਰੋ, ਪਿੱਛੇ ਫਲੈਕਸ ਸਟਿੱਕਰ ਲੱਗਿਆ ਹੋਇਆ, ਉੱਪਰ ਤਰਪਾਲ ਵਾਲਾ ਪੈਂਪ। ਦੋ ਫੁੱਟ ਬਾਡੀ ਹੈ, ਢਾਈ ਫੁੱਟਾ ਵਿੱਡ ਹੈ। ਆਹ ਟਰੇਲੀ ਕਰਨਾਲ ਜਾਣੀ ਹੈ। ਇਹਦਾ ਪ੍ਰਾਈਸ ਹੈ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਇਹਦੇ ਵਿੱਚ ਨੱਬੇ ਐਮ ਐਮ ਐਕਸਲ ਹੈ ਤੇ ਅੱਠ ਇੰਚੀ ਚਾਸੀ ਮੱਛੀ ਹੁੱਕ, ਦੋ ਫੁੱਟ ਬਾਡੀ, ਢਾਈ ਫੁੱਟਾ ਵਿੱਡ। ਆਹ ਟਰੈਲੀ ਵੀ ਸਾਹਿਬਜੋਤ ਸਿੰਘ ਮਹਿਲ, ਇਹ ਵੀ ਪਟਿਆਲੇ ਜਾਊਗੀ। ਇਹਨਾਂ ਕੇ ਬਾਈ ਆ ਰਿਸ਼ਤੇਦਾਰ ਹੀ ਆ ਇਹਨਾਂ ਕੇ, ਦੋਨਾਂ ਦਾ ਸੇਮ ਗੋਤ ਹੈ, ਰਿਸ਼ਤੇਦਾਰ ਹੈ। ਆਹ ਚੈੱਕ ਕਰੋ ਫਿਨਿਸ਼ਿੰਗ। ਇਹਦਾ ਪ੍ਰਾਈਸ ਹੈ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਦੋ ਪੀਸ ਤਿਆਰ ਕਰਾਏ ਆ ਬਾਈ ਨੇ, ਇੱਕ ਤਾਂ ਕਰਾਇਆ ਇੱਕ ਲੱਖ ਅੱਸੀ ਹਜ਼ਾਰ ਵਾਲਾ। ਡਾਲੇ ਦੋਨਾਂ ਕੇ ਸੇਮ ਕਰਾਏ ਆ ਪਿੱਛਿਓਂ। ਇਹਦਾ ਵੀ ਸਿੰਗਲ ਫਾਰ ਡਾਲਾ ਹੈ ਉੱਪਰ ਨੀਚੇ ਵਾਲਾ, ਪੱਤੀਆਂ ਸਾਈਡ ਦੇ ਵਿੱਚ ਚੈੱਕ ਕਰੋ। ਵੀਲ ਕਵਰ ਪਏ ਹੋਏ ਨੇ, ਵੀਲ ਕਵਰ ਪਾ ਕੇ ਦਿੰਦੇ ਆ। ਤੇ ਪੌੜੀ ਫੈਂਸੀ ਅੱਗੇ, ਡਬਲ ਲੋਕ।
ਆ ਜੈਕ ਵਾਲਾ ਪੈਂਪ ਦਿੱਤਾ ਹੋਇਆ, ਇਹ ਵੀ ਅੰਡਰਗਰਾਉਂਡ ਆ, ਕਵਰ ਕੀਤਾ ਹੋਇਆ। ਕੁਛ ਚੀਜ਼ ਲੱਗ ਜਾ, ਜਿਵੇਂ ਪੈਂਪ ਕੱਟ ਜਾ, ਪਰ ਇਹ ਅੰਡਰਗਰਾਉਂਡ ਕੀਤਾ ਹੋਇਆ ਪੈਂਪ ਆ, ਡਬਲ ਲੋਕ ਜੈਕ ਵਾਲੇ। ਸਾਈਡ ਦੇ ਵਿੱਚ ਪੌੜੀ ਦੇਖੋ, ਡਿਜ਼ਾਈਨ ਚੈੱਕ ਕਰੋ ਪੌੜੀ ਦਾ ਵਧੀਆ ਤਰੀਕੇ ਨਾਲ। ਫਲੈਕਸ ਸਟਿੱਕਰ ਸਾਈਡ ਦੇ ਵਿੱਚ, ਥੱਲੇ ਟੂਲ ਬਾਕਸ। ਕੰਮ ਖੇਤੀ ਦਾ, ਸ਼ੌਂਕ ਟੋਚਨਾ ਦਾ। ਦੋ ਫੁੱਟ ਬਾਡੀ ਹੈ ਇਹਦੀ, ਢਾਈ ਫੁੱਟਾ ਵਿੱਡ ਹੈ, ਪੈਂਪਾਂ ਵਾਲਾ ਫੈਂਸੀ ਵਿੱਡ। ਇਹਦੇ ਉੱਤੇ ਵਾਈਟ ਜਾਲੀ ਲਵਾਈ ਆ, ਪਿੱਛੇ ਫਲੈਕਸ ਨਹੀਂ ਲਵਾਇਆ ਬਾਈ ਨੇ। ਆਹ ਆਪਣਾ ਚੈਨਲ ਹੈ ਜੀ MACHHAL TROLLEY AMBALA, Instagram ਤੇ ਤੇ YouTube ਤੇ ਤੁਸੀਂ ਫੋਲੋ ਕਰ ਸਕਦੇ ਹੋ ਨਵੀਂ ਨਵੀਂ ਵੀਡੀਓ ਦੇਖਣ ਲਈ ਤੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣ ਲਈ। ਆਹ ਕਵੈਤ ਤੇ ਸਾਈ ਪਾਈ ਆ ਬਾਈ ਨੇ। ਬਾਰਾਂ ਸਾਢੇ ਛੇ ਇੱਕ ਦਾ ਬਾਈ ਨੇ ਐਕਸਲ ਚੇਂਜ ਕਰਾਇਆ ਤੇ ਪਿੱਛੇ ਫਲੈਕਸ ਲਵਾਇਆ। ਇਹਦਾ ਪ੍ਰਾਈਸ ਹੈ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਉੱਨੀ ਕੁਇੰਟਲ weight ਹੈ ਇਹਦੇ ਵਿੱਚ। ਚਾਰ ਇੰਚੀ ਐਕਸਲ ਕਰਾਇਆ ਬਾਈ ਨੇ, ਬਾਕੀ ਸਾਰਾ ਇੱਕ ਪਚਵੰਜਾ ਦੇ ਨਾਲ ਦਾ ਹੀ ਹੈ। ਪੰਤਾਲੀ ਪੰਜ ਦੀ ਐਂਗਲ, ਤਿੰਨ ਇੰਚੀ ਚੈਨਰ, ਸਿੰਗਲ ਡਾਲਾ, ਹੈਵੀ ਹੁੱਕ ਦਿੱਤੀ ਹੋਈ ਹੈ ਪਿੱਛੇ, ਹੈਵੀ ਫਰਸ਼ ਹੈ। ਆਈ ਲਵ ਖੇਤੀ ਪਿੰਡਾਂ ਵਾਲੇ, ਮੇਰਾ ਬਾਪੂ ਮਾਈ ਹੀਰੋ। ਸਾਰੇ ਵਧੀਆ ਤਰੀਕੇ ਨਾਲ ਸਟਿੱਕਰ ਲਵਾਏ। ਅੱਗੇ ਬਾਈ ਨੇ ਟਰਾਲੇ ਲਗਵਾਏ ਆ। ਹੋਰ ਵੀ ਤੁਸੀਂ ਕਿਸੇ ਵੀ ਕੁਝ ਵੀ ਮੋਡੀਫਿਕੇਸ਼ਨ ਕਰਾ ਸਕਦੇ ਹੋ ਆਪਣੇ ਟਰਾਲੇ ਵਿੱਚ, ਕੁਝ ਵੀ ਕਸਟਮਾਈਜ਼ ਆਪਣੇ ਤਰੀਕੇ ਨਾਲ, ਸਾਥੋਂ ਕਹਿ ਕੇ ਆਪਣਾ ਨਾਮ, ਗੋਤ, ਪੇਂਟ। ਜਿਵੇਂ ਬਾਈ ਨੇ ਬਲੈਕ ਜਾਲੀ ਲਵਾਈ ਆ ਉਹਦੇ ਉੱਤੇ ਟਰਾਲੇ ਦੇ। ਆਹ ਮਿਲਟਰੀ ਗ੍ਰੀਨ ਹੈ, ਇਹ ਵੀ ਬਹੁਤ ਪਿਆਰਾ ਪੇਂਟ ਹੈ। ਆਹ ਕਰਨਾਲ ਜਾਣਾ ਟਰੇਲਾ। ਆਹ ਚੌਦਾਂ ਸੱਤ, ਇੱਧਰ ਵੀ ਟਰਾਲੇ ਖੜੇ ਆ, ਸੋਲਾਂ ਸੱਤ, ਚੌਦਾਂ ਸੱਤ, ਇਹਨਾਂ ਦੀ ਵੀ ਵੀਡੀਓ ਪਾਵਾਂਗੇ। ਆਹ ਟਰਾਲਾ ਜਾਏਗਾ ਰਾਜਪੁਰਾ, ਰਾਜਪੁਰੇ ਕੇ ਨੇੜੇ ਪਿੰਡ ਹੈ, Ajit Singh son of Dayal Singh. Military green paint ਹੈ, ਬਹੁਤ ਹੀ ਪਿਆਰਾ ਪੇਂਟ ਹੈ ਦੇਖੋ, ਤੇ ਜਾਲੀ ਲੱਗੀ ਹੋਈ ਹੈ ਗ੍ਰੀਨ ਕਲਰ ਦੀ ਵੀਲ ਕਵਰ ਦੇ ਨਾਲ। ਪੱਚੀ ਟਨ ਦਾ ਜੈਕ, ਦਸ ਨਟੀ ਹੱਬ, ਚਾਰ ਇੰਚੀ ਐਕਸਲ, ਚਾਰ ਤੋਂ ਵੀ ਬਾਹਰ ਹੀ ਹੁੰਦਾ ਐਕਸਲ ਬਾਈ, ਐਮ ਐਮ ਦੇ ਵਿੱਚ ਆਂਦਾ। I S I ਦੀ ਮੋਹਰ ਲੋਹੇ ਦੇ ਉੱਤੇ, ਬੱਤੇ ਦੇ ਉੱਤੇ, ਤੇ ਫੁੱਲ ਫਿਨਿਸ਼ਿੰਗ। ਫਿਨਿਸ਼ਿੰਗ ਚੈੱਕ ਕਰੋ, ਆਪਣੇ ਟਰਾਲਿਆਂ ਵਿੱਚ ਫੁੱਲ ਫਿਨਿਸ਼ਿੰਗ ਹੁੰਦੀ ਆ ਬਾਈ। ਆ ਦੇਖੋ ਵੈਲਡਿੰਗ ਦੀ ਸਫਾਈ, ਸਾਰਾ ਖੇਲ ਹੀ ਵੈਲਡਿੰਗ ਦਾ ਟਰਾਲੇ ਦੇ ਵਿੱਚ ਹੀ। ਦੇਖੋ I S I ਦੀ ਮੋਹਰ ਪੈਂਪ ਦੇ ਉੱਤੇ, ਐਂਗਲਾਂ ਦੇ ਉੱਤੇ, ਬੱਤੇ ਦੇ ਉੱਤੇ, ਸਾਰੀ ਜਗ੍ਹਾ ਸਟਿੱਕਰ ਚੈੱਕ ਕਰੋ। ਇਹਦਾ ਡਾਲਾ ਦੋ ਫਾੜ ਹੈ, ਕਲੱਚ ਲੋਕ ਦੇ ਨਾਲ। ਪਿੱਛੇ ਗੇਟ ਬਣਿਆ ਹੋਇਆ ਡਬਲ ਪੈਂਪ ਵਾਲਾ, ਡਬਲ ਪੈਂਪ ਵਾਲਾ ਗੇਟ ਬਣਿਆ ਹੋਇਆ ਆ, ਆਸਾਨੀ ਨਾਲ ਖੁੱਲ ਜਾਏ। ਇੱਕ ਤਾਂ ਹੋਵਾ ਸਿੰਗਲ ਪੈਂਪ ਵਾਲਾ ਗੇਟ, ਇਹ ਡਬਲ ਪੈਂਪ ਵਾਲਾ ਗੇਟ ਲਾਉਂਦੇ ਆ ਆਪਾਂ ਆਪਣੇ ਟਰਾਲਿਆਂ ਨੂੰ। ਜਹਾਜ਼ ਦਾ ਫਰਸ਼ ਹੈ, ਸਫਾਈ ਚੈੱਕ ਕਰੋ ਫਰਸ਼ ਦੇ ਵਿੱਚ, ਇੱਕ ਜੋੜ ਦੇ ਵਿੱਚ ਪੰਜ ਐਮ ਐਮ ਦਾ ਜਹਾਜ਼ ਦਾ ਫਰਸ਼ ਹੈ ਸਿਰਫ ਇੱਕ ਜੋੜ ਦੇ ਵਿੱਚ। ਜੈਕ ਐਕਸਲ ਦੀ ਪੰਜ ਸਾਲ ਦੀ ਗਰੰਟੀ ਹੈ। ਇਹਦੇ ਵਿੱਚ weight ਹੈ ਵੀਹ ਪਲੱਸ, ਪ੍ਰਾਈਜ਼ ਹੈ ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਏ।
ਸਾਈਡ ਦੇ ਵਿੱਚ ਫੈਂਸੀ ਬੋਡੀ, ਆਟੋ ਲੋਕ ਵਾਲਾ tool box, deluxe model, clutch lock ਦਿੱਤੇ ਹੋਏ ਨੇ। ਥੱਲੇ ਲੰਚ ਬਿਨ ਪੈ ਜਾਂਦੀ ਆ ਬਾਈ ਇਹਦੇ ਵਿੱਚ, ਡਾਲਾ ਖੁੱਲਣੇ ਕਾ ਨਹੀਂ ਹੈ ਇਹ। ਬਾਕੀ ਹੋਰ ਕਿਸੇ ਵੀ ਤਰ੍ਹਾਂ ਦਾ ਟਰਾਲਾ ਲੈਣ ਤੇ ਤਿਆਰ ਕਰਾਉਣ ਲਈ ਆਪਣਾ ਨੰਬਰ ਸਕਰੀਨ ਤੇ ਆ, ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋਲਾਂ ਸੱਤ, ਅਠਾਰਾਂ ਸੱਤ, ਗਿਆਰਾਂ ਫੁੱਟਾ, ਤੇਰਾਂ ਫੁੱਟਾ, ਚੌਦਾਂ ਫੁੱਟਾ ਤਿਆਰ ਵੀ ਹੁੰਦੇ ਆ, ਜਿਵੇਂ ਆ ਚੌਦਾਂ ਫੁੱਟਾ, ਸੋਲਾਂ ਫੁੱਟਾ ਤਿਆਰ ਖੜਿਆ। ਵੀਡੀਓ ਘੱਟ ਪਾਈ ਜਾਂਦੀ ਆ ਬਾਈ ਸੀਜ਼ਨ ਦੇ ਵਿੱਚ। ਬਾਕੀ ਤੁਸੀਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਧੰਨਵਾਦ ਜੀ।